ਅੱਜ ਅਸੀਂ ਅੰਤਿਮ ਅਰਦਾਸ ਸ਼੍ਰੀ ਜੋਗਿੰਦਰਪਾਲ ਬਾਵਾ ਜੀ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭੁਲੱਥ ਤੋਂ ਬਾਵਾ ਪਰਿਵਾਰ, ਇੱਕ ਨਾਮਵਰ ਪਰਿਵਾਰ ਹੈ। ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਸਾਡੇ ਵੱਡੇ ਵੀਰ ਪਵਨ ਭਾਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਾਪਾ ਜੀ ਦੀ ਸੇਵਾ ਕੀਤੀ ਔਰ ਮਤਲਬ ਕੋਈ ਅੱਜ ਕੱਲ੍ਹ ਦੇ ਸਰਵਣ ਪੁੱਤਰ ਬਣ ਕੇ ਇਹਨਾਂ ਨੇ ਸੇਵਾ ਕੀਤੀ ਹੈ। ਅਸੀਂ ਆਪਣੇ ਭਾ ਦੇ ਔਰ ਭਾਬੀ ਦੇ ਬਹੁਤ ਬਹੁਤ ਇਸ ਚੀਜ਼ ਦੇ ਸ਼ੁਕਰਗੁਜ਼ਾਰ ਹਾਂ ਕਿ ਨਹੀਂ ਤਾਂ ਅੱਜ ਕੱਲ੍ਹ ਦੇ ਵਿੱਚ ਤਾਂ ਮਾਂ ਪਿਓ ਨੂੰ ਸਾਂਭਣ ਵਾਲੇ ਨਹੀਂ ਲੱਭਦੇ, ਪਰ ਬਹੁਤ ਭਾਜੀ ਹੋਣਾਂ ਨੇ ਸੇਵਾ ਕੀਤੀ ਜੋ ਅਸੀਂ ਦੇਖਿਆ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦ।
ਮੈਂ ਆਪਣੇ ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆ ਕੇ ਸਾਨੂੰ ਹੌਸਲਾ ਦਿੱਤਾ ਹੈ ਤੇ ਸਾਡੇ ਅੰਗ ਸੰਗ ਸਹਾਈ ਹੋਏ। ਆਪ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਦੇਵ ਸੰਗਤ ਦੇ ਰੇਲੀਆਂ ਵਾਲੇ ਜੋਗਿੰਦਰਪਾਲ ਜੀ ਜੋ ਸੰਸਾਰਿਕ ਯਾਤਰਾ ਕਰਦੇ ਹੋਏ ਗੁਰਚਰਨਾਂ ਨਿਵਾਜੇ ਗਏ ਆ। ਦੇਸ਼ ਤੋਂ, ਪ੍ਰਦੇਸ਼ ਤੋਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਨੇ। ਜੋ ਪਵਨ ਜੀ ਜੋ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਦੇ ਪਿਤਾ ਜੀ ਦੀ ਬੜੀ ਤਨ ਤੇ ਮਨ ਸੇਵਾ ਕੀਤੀ ਗਈ ਆ। ਦੇ YouTube channel ਦੇਵ ਦੇ ਸੰਗਤਾਂ ਜੁੜੀਆਂ ਇਸ ਵੇਲੇ। ਅੰਤਿਮ ਅਰਦਾਸ ਤੇ ਪਹੁੰਚੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਔਰ ਰਿਸ਼ਤੇਦਾਰ ਵੀ ਦੇਖ ਰਹੇ ਤੁਸੀਂ। ਅੰਤਿਮ ਅਰਦਾਸ ਜੋਗਿੰਦਰ ਜੀ ਦੇ ਸੁਪੁੱਤਰ ਪਵਨ ਜੀ ਨੇ ਆਪਣੇ ਗ੍ਰਹਿ ਵਿਖੇ ਕਰਾਈ ਗਈ। ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੀਆਂ ਹਨ।
ਬੇਟਾ, ਭੂਆ ਆਈਆਂ ਤੇ ਭੂਆ। ਆ ਜਾ ਕਰਕੇ ਤੇਰਾ ਨੰਬਰ ਹੀ ਨਹੀਂ ਚਲਾਉਂਦੀ ਤੂੰ, ਆਹ ਦੋ ਕੁ ਵਾਰੀ ਚਲਾਇਆ ਹੁਣ।
ਮਾਤਾ ਜੀ ਨੇ ਬੜੀ ਤਨ ਤੇ ਮਨ ਨਾਲ ਪਤੀ ਦੀ ਬੜੀ ਸੇਵਾ ਕੀਤੀ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ, ਅੰਤਿਮ ਅਰਦਾਸ ਤੇ ਪਹੁੰਚੇ ਰਿਸ਼ਤੇਦਾਰ ਸਾਕ ਸੰਬੰਧੀ।
ਫਿਰ ਅਸੀਂ ਉਹਨਾਂ ਬਾਰੇ ਕਹਿਣਾ ਚਾਹੁੰਦੇ ਵੀ ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਜਦੋਂ ਵੀ ਆਉਂਦੇ ਸੀ, ਬੜਾ ਮਾਣ ਆਦਰ ਮਾਣ ਕਰਦੇ ਸੀ। ਜਦੋਂ ਵੀ ਕਹਿਣਾ, ਰਹਿ ਮਿਲ ਕੇ ਜਾਓ, ਆ ਜਾਓ, ਬੁਲਾਉਂਦੇ ਰਹਿਣਾ, ਫੋਨ 'ਤੇ ਵੀ ਕਰਦੇ ਰਹਿਣਾ, ਗੱਲਾਂ ਬਾਤਾਂ ਅਸੀਂ ਕਰਦੇ ਰਹਿੰਦੇ ਸੀ।
ਬਹੁਤ ਸੁਭਾਅ ਵਧੀਆ ਸੀ ਉਹਨਾਂ ਦਾ, ਬੜੇ ਮਿਲਣਸਾਰ ਸੀਗੇ, ਹਰ ਇੱਕ ਨਾਲ ਪਿਆਰ ਪ੍ਰੇਮ ਨਾਲ ਗੱਲ ਕਰਦੇ ਸੀ, ਕਿਸੇ ਨਾਲ ਕੋਈ ਫਰਕ ਨਹੀਂ ਸੀ ਰੱਖਦੇ, ਮਨ ਦੇ ਬਿਲਕੁਲ ਸਾਫ਼ ਬੰਦੇ ਸੀ। ਮਾਲਕ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ।
ਆਹੀ।
ਭੈਣ ਜੀ, ਕਿੱਥੋਂ ਆਏ ਜੀ ਤੁਸੀਂ? ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ, ਕਿਹੜੇ ਪਿੰਡ ਤੋਂ ਆਏ?
ਅਸੀਂ ਇੱਥੋਂ ਹੀ ਇਸ ਮੁਹੱਲੇ ਦੇ ਹਾਂ। ਹਾਂਜੀ।
ਅੱਜ ਮੇਰੇ ਹੱਥ ਹੀ ਨਹੀਂ ਰਹਿੰਦੀ, ਉਹਨਾਂ ਤੇ ਮੇਰੇ ਹੱਥ ਹੀ ਆ। ਅੱਜ ਆ ਲੈਂਦੇ, ਕੋਈ ਗੱਲ ਨੀ। ਤੈਨੂੰ ਦੇਖਣਾ ਤੈਨੂੰ ਇੰਨਾ ਸ਼ਰਾਰਤੀ।
ਹਾਂ, ਉਹ ਲਿਆਂਦਾ ਸੀ ਨਾ। ਨਹੀਂ, ਬਾਕੀ ਦਾ ਸਮਾਨ ਲਿਆਂਦਾ ਹੈ, ਮੋਰਨੀ ਮਕਾਨ ਅਸੀਂ ਕਿਹਾ ਸੀ ਪਿੰਡ ਲਿਆਂਦਾ।
ਅੰਤਿਮ ਅਰਦਾਸ ਜੋਗਿੰਦਰ ਜੀ, ਜੋ ਤਨ ਤੇ ਮਨ ਬੜੀ ਸੇਵਾ ਕਰਦੇ ਸਨ, ਸੰਸਾਰਿਕ ਯਾਤਰਾ ਕਰਦੇ ਹੋਏ ਗੁਰੂ ਚਰਨਾਂ ਨਿਵਾਜੇ ਗਏ। ਆਏ ਪਰਿਵਾਰ ਨਾਲ ਜੋ ਘਰ ਦੇ ਵਿੱਚ ਰਸਮ ਰਿਵਾਜ ਕੀਤੀ ਗਈ ਹੈ, ਰਿਸ਼ਤੇਦਾਰ ਸਾਕ ਸੰਬੰਧੀ ਇਸ ਕਿਰਿਆ ਵਿੱਚ ਅੰਤਿਮ ਅਰਦਾਸ ਦੇ ਪਹੁੰਚੇ ਹਨ। ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੋਏ ਸਾਕ ਸੰਬੰਧੀ ਰਿਸ਼ਤੇਦਾਰ।
ਨਹੀਂ ਹੈਗੀ ਉਹ ਦੇਖੋ।
ਤਾਂ ਕਹਿੰਦਾ ਕੋਈ ਚੱਕਰ ਹੀ ਨਹੀਂ, ਵਧੀਆ ਉਹ ਆਪਣੇ। ਮੈਂ ਜਲੰਧਰ ਆਣਾ, ਮੈਂ ਉਹਨੂੰ ਕਿਹਾ ਆਵਾਂ।
ਆ ਹੀ ਥੱਲੇ ਕਰ। ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ, ਕ੍ਰਿਸ਼ਨ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ, ਕ੍ਰਿਸ਼ਨ ਸ਼੍ਰੀ ਕ੍ਰਿਸ਼ਨ। ਜੈ।
ਨਾ ਜੀ, ਸਾਡੀ ਨਾ ਬਣਾਇਓ।
ਅੱਜ ਅਸੀਂ ਸਵਰਗੀ ਜੋਗਿੰਦਰਪਾਲ ਜੀ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ। ਅਸੀਂ ਉਹਨਾਂ ਨੂੰ, ਮੈਂ ਆਪਣੇ ਯੋਗਾ ਸੰਗਠਨ ਨਿਊ ਜਵਾਲਾ ਨਗਰ ਮਕਸੂਦਾਂ ਵੱਲੋਂ ਉਹਨਾਂ ਨੂੰ ਮੈਂ ਸ਼ਰਧਾਂਜਲੀ ਭੇਟ ਕਰਦਾ, ਕਿਉਂਕਿ ਉਹਨਾਂ ਦਾ ਸਾਡੇ ਸੰਗਠਨ ਨਾਲ ਬੜਾ ਸੀ ਗਹਿਰਾ ਉਹਨਾਂ ਦਾ ਸਾਡਾ ਉਹਨਾਂ ਦਾ ਰਿਸ਼ਤਾ ਸੀ। ਅਸੀਂ ਸਵੇਰੇ 6:30 ਤੋਂ 7:30 ਵਜੇ ਤੱਕ ਯੋਗਾ ਕਰਦੇ ਹਾਂ ਇੱਥੇ ਤਿਕੋਨਾ ਪਾਰਕ ਦੇ ਵਿੱਚ, ਤੇ ਉਹ ਉਹਨਾਂ ਦੇ ਬੇਟੇ ਸੁਪੁੱਤਰ ਪਵਨ ਕੁਮਾਰ ਜੀ, ਮੈਂ ਤਾਂ ਉਹਨਾਂ ਨੂੰ ਸਰਵਣ ਪੋਤੀ ਕਵਾਂਗਾ, ਕਿਉਂਕਿ ਬਹੁਤ ਉਹਨਾਂ ਦੀ ਸੇਵਾ ਕਰਦੇ ਸੀ। ਉਹਨਾਂ ਨੂੰ ਉਹ ਟਰਾਈਸਾਈਕਲ ਦੇ ਵਿੱਚ ਲੈ ਕੇ ਜਾਂਦੇ ਸੀ, ਆਉਂਦੇ ਸੀ। ਸਾਰੇ ਆਲੇ ਦੁਆਲੇ ਦੇ ਮਹੱਲੇ ਦੇ ਵੀ ਲੋਕ ਉਹ ਸਾਰੇ ਜਾਣਦੇ ਨੇ, ਪਹਿਚਾਣਦੇ ਨੇ ਕਿ ਉਹ ਬਹੁਤ ਉਹਨਾਂ ਦੀ ਸੇਵਾ ਕਰਦਾ ਸੀ।
ਤੇ ਅਸੀਂ ਵੀ ਜਿੱਥੋਂ ਤੱਕ ਸਾਡੇ ਕੋਲੋਂ ਵੀ ਹੁੰਦਾ ਸੀ, ਅਸੀਂ ਲੋਕ ਵੀ ਉਹਨਾਂ ਨੂੰ ਉਤਸ਼ਾਹਿਤ ਕਰਦੇ ਸੀ। ਉਹ ਵੀ ਸਾਨੂੰ ਬੜੀ ਪ੍ਰੇਰਨਾ ਦਿੰਦੇ ਸੀ ਵੀ ਜਿਹੜਾ ਅਸੀਂ ਯੋਗਾ ਕਰ ਰਹੇ ਸੀ, ਕਹਿੰਦੇ ਸੀ ਵੀ ਇਹ ਬਹੁਤ ਹੀ ਚੰਗਾ ਵੀ ਅੱਛੀ ਸਿਹਤ ਲਈ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਆ। ਤੇ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਮੈਂ ਬਸ ਇਹੋ ਹੀ ਬਾਵਾ ਪਰਿਵਾਰ ਨੂੰ ਆਪਣੀ ਦਿਲੋਂ ਸ਼ਰਧਾਂਜਲੀ ਮੈਂ ਦਿੰਦਾ ਹਾਂ ਔਰ ਆਪਣੇ ਸੰਗਠਨ ਵੱਲੋਂ, ਜਿਹੜਾ ਸਾਡਾ ਯੋਗਾ ਸੰਗਠਨ ਹੈ ਨਿਊ ਜਵਾਲਾ ਨਗਰ ਮਕਸੂਦਾਂ, ਉਹਦੇ ਵੱਲੋਂ ਮੈਂ ਦਿਲੋਂ ਇਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਕਿ ਮਹਾਰਾਜ ਉਹਨਾਂ ਨੂੰ ਪਰਮਾਤਮਾ ਸੱਚੇ ਪਾਤਸ਼ਾਹ ਅਕਾਲ ਪੁਰਖ ਨਿਰੰਕਾਰ ਸ਼੍ਰੀ ਰਾਮ ਆਪਣੇ ਚਰਨਾਂ ਵਿੱਚ ਨਿਵਾਜ਼ਣ ਤੇ ਉਹਨਾਂ ਨੂੰ ਸ਼ਾਂਤੀ ਬੈਕੁੰਠ ਦੇ ਵਿੱਚ ਉਹਨਾਂ ਨੂੰ ਸਥਾਨ ਮਿਲੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਸਰ ਜੀ, ਤੁਸੀਂ ਦੂਰਦਰਸ਼ਨ ਦੇ ਵਿੱਚ ਪ੍ਰੋਡਿਊਸਰ ਸਨ, ਜੋ ਦੇਹ ਵਿਦੇਸ਼ ਸੰਗਤਾਂ ਦੇਖਦੀਆਂ ਸੀ। ਆਪਾਂ ਪ੍ਰੈਸ ਮੀਡੀਆ ਵੱਲੋਂ ਵੀ ਜਾਂ ਆਪਣੇ ਦੂਰ ਸੰਚਾਰ ਵੱਲੋਂ ਵੀ ਪਰਿਵਾਰ ਨਾਲ ਦੁੱਖ ਦਾ ਸਾਂਝ ਕੀਤਾ ਜਾਵੇ, ਕਿਉਂ ਤੁਸੀਂ ਇੱਥੇ ਆਏ ਆ, ਪਹੁੰਚੇ ਆ, ਸਾਡੇ ਮੁਹੱਲੇ 'ਚ ਪਹੁੰਚੇ ਆ, ਤੁਹਾਡਾ ਧੰਨਵਾਦ। ਪਰਿਵਾਰ ਦੁੱਖ ਸਾਂਝਾ ਕਰਨ ਬਾਰੇ, ਉਹਨਾਂ ਬਾਰੇ ਨਾਲੇਜ ਦੇ ਦਿਓ।
ਨਹੀਂ, ਇਹ ਮੇਰਾ ਮੁਹੱਲਾ ਹੀ ਹੈ, ਮੇਰਾ ਮੁਹੱਲਾ ਹੀ ਹੈ ਜੀ, ਇਹ ਮੇਰੇ ਨੇਬਰ ਹੀ ਨੇ। ਮੈਂ ਘੱਟ ਤੋਂ ਘੱਟ ਸਾਡਾ ਇਹਨਾਂ ਨਾਲ ਸਾਂਝ 20-25 ਸਾਲ ਤੋਂ ਸਾਡੀ ਸਾਂਝ ਹੈ ਇਹਨਾਂ ਨਾਲ। ਇਹਨਾਂ ਨੇ ਮੇਰੇ ਸਾਹਮਣੇ ਹੀ ਇਹਨਾਂ ਨੇ ਮਕਾਨ ਬਣਾਇਆ ਸੀ। ਮੈਂ ਉਦੋਂ ਇਹਨਾਂ ਦੇ ਸਾਹਮਣੇ ਹੀ ਅਸੀਂ ਬੜਾ ਸਾਡਾ ਪਰਿਵਾਰਿਕ ਇਹਨਾਂ ਨਾਲ ਸੰਬੰਧ ਹੈ। ਉਹ ਇਹ ਇੰਨੇ ਅੱਛੇ ਸੁਭਾਅ ਦੇ ਸੀ ਜੋਗਿੰਦਰਪਾਲ ਜੀ, ਸਵਰਗੀ ਜੋਗਿੰਦਰਪਾਲ ਜੀ। ਇਹ ਆਪਣੀ ਪੋਤੀਆਂ ਨਾਲ, ਪੋਤਿਆਂ ਨਾਲ ਵੀ ਉਸੇ ਤਰ੍ਹਾਂ ਨਾਲ ਹੀ ਇਹ ਹੱਸਦੇ ਖੇਡਦੇ ਸੀ, ਜਿੱਦਾਂ ਬੱਚਿਆਂ ਦੇ ਵਿੱਚ ਬੱਚੇ ਬਣ ਜਾਂਦੇ ਸੀ। ਤੋ ਮੈਂ ਤੇ ਉਹਨਾਂ ਲਈ ਇਹੋ ਹੀ ਪ੍ਰੇਅਰ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਜੈ ਸ਼੍ਰੀ ਰਾਮ।
ਤੁਸੀਂ ਦੂਰਦਰਸ਼ਨ ਸੇਵਾ ਕਰਕੇ ਆਏ ਆ, ਸੇਵਾ ਕੇਂਦਰ ਵੱਲੋਂ ਵੀ ਜੋ ਦਰਸ਼ਨ ਵੱਲੋਂ ਵੀ, ਦੂਰਦਰਸ਼ਨ ਵੱਲੋਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾਵੇ।
ਮੈਂ ਆਪਣੇ ਮੀਡੀਆ ਵੱਲੋਂ ਵੀ, ਆਪਣੇ ਦੂਰਦਰਸ਼ਨ ਦੇ ਵੱਲੋਂ ਵੀ, ਦੂਰਦਰਸ਼ਨ ਪਰਿਵਾਰ ਵੱਲੋਂ ਵੀ ਮੈਂ ਇਹਨਾਂ ਨਾਲ ਮੈਂ ਆਪਣਾ ਸੰਵੇਦਨਾ ਪ੍ਰਗਟ ਕਰਦਾ ਤੇ ਮੈਂ ਇਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ। ਆਦਰਨੀਏ, ਪੂਜਨੀਏ, ਸਵਰਗੀਏ ਬਾਬਾ ਜੋਗਿੰਦਰਪਾਲ ਜੀ।
ਇਹ ਸਰ ਜੀ, ਆਪਣੀ ਇੰਟਰੋਡਕਸ਼ਨ ਦਿੱਤੀ ਜਾਵੇ ਕਿ ਆਪਾਂ ਦੂਰਦਰਸ਼ਨ ਕਿਹੜੇ ਅਹੁਦੇ ਤੇ ਕੰਮ ਕਰਦੇ ਸਨ?
ਮੈਂ ਦੂਰਦਰਸ਼ਨ ਜਲੰਧਰ ਤੋਂ ਐਜ਼ ਏ ਪ੍ਰੋਗਰਾਮ ਐਗਜ਼ੀਕਿਊਟਿਵ ਮੈਂ ਰਿਟਾਇਰ ਹੋਇਆ ਤੇ ਮੈਨੂੰ ਕੋਈ 12 ਕੁ ਸਾਲ ਹੋ ਗਏ ਆ ਸੇਵਾ ਮੁਕਤ ਹੋਏ ਨੂੰ। ਤੇ ਹੁਣ ਬਸ ਅਸੀਂ ਲੋਕ ਸੇਵਾ ਇੱਕ ਸੰਗਠਨ ਬਣਾਇਆ। ਇਹ ਬਾਬਾ ਜੋਗਿੰਦਰਪਾਲ ਜੀ ਦੇ ਸੁਪੁੱਤਰ ਪਵਨ ਕੁਮਾਰ ਜੀ, ਆਦਰਨੀय ਸਾਡੇ ਕਸ਼ਮੀਰ ਸਿੰਘ ਜੀ ਮੁਲਤਾਨੀ, ਮਾਸਟਰ ਬ੍ਰਿਜ ਲਾਲ ਜੀ, ਸੰਦੀਪ ਮਹਾਜਨ ਜੀ, ਸੰਦੀਪ ਭਾਮਰੀ ਜੀ ਔਰ ਭਾਟੀਆ ਜੀ, ਹੋਰ ਬੜੇ ਸਾਡੇ ਨਾਲ ਨਿਸ਼ਾਨ ਸਿੰਘ ਜੀ, ਸੁਖਦੇਵ ਸਿੰਘ ਜੀ, ਇਹ ਸਾਰੇ ਸਾਰੇ ਸਾਡੇ ਸੰਗਠਨ ਨਾਲ ਜੁੜੇ ਨੇ। ਤੇ ਅਸੀਂ ਆਪਣੀ ਉਹਦੇ ਲਈ ਸਵੇਰੇ ਅਸੀਂ ਯੋਗਾ ਕਰਦੇ ਹਾਂ ਤੇ ਮੈਂ ਸਾਰਿਆਂ ਨੂੰ, ਆਪਣੇ ਮੁਹੱਲੇ ਨਿਵਾਸੀਆਂ ਨੂੰ ਵੀ, ਹੋਰ ਵੀ ਮੇਰੇ ਸੁਣਨ ਵਾਲਿਆਂ ਨੂੰ, ਇਸ ਪ੍ਰੋਗਰਾਮ ਨੂੰ ਦੇਖਣ ਵਾਲਿਆਂ ਨੂੰ ਮੈਂ ਜੀ ਆਇਆਂ ਕਵਾਂਗਾ ਕਿ ਉਹ ਵੀ ਸਵੇਰੇ 6:30 ਤੋਂ 7:30 ਵਜੇ ਤੱਕ ਦਰਸ਼ਨ ਦਿਆ ਕਰਨ ਤਿਕੋਨਾ ਪਾਰਕ, ਨਿਊ ਜਵਾਲਾ ਨਗਰ, ਮਕਸੂਦਾ।
ਸਰ ਜੀ, ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ। ਸੰਪਰਕ ਨੰਬਰ ਜੀ ਆਪਣਾ।
ਹਾਂ, ਮੇਰਾ ਸੰਪਰਕ ਨੰਬਰ ਹੈ 9465453225।
ਇੱਕ ਵਾਰ ਪੰਜਾਬੀ ਦੱਸਿਆ ਜਾਵੇ ਜੀ।
9465 2335।
ਓਕੇ, thank ਇਹ ਸਰ ਦੂਰਦਰਸ਼ਨ ਦੇ ਸੇਵਾ ਮੁਕਤ ਜਗਜੀਵਨ ਜੀ।
3225। ਹਾਂਜੀ। ਹਾਂ, ਜਗਜੀਵਨ ਰਾਮ।
ਜਗਜੀਵਨ ਰਾਮ ਜੀ, ਜੋ ਤੁਸੀਂ ਦੇਖ ਰਹੇ, ਦੇਵ ਦੇ ਸੰਗਤਾਂ ਦੇਖਦੀਆਂ, ਸੇਵਾ ਮੁਕਤ ਹੋ ਕੇ ਅੱਜ ਸੇਵਾ ਕਰ ਰਹੇ ਆ ਬਜ਼ੁਰਗਾਂ ਨੂੰ, ਜੋ ਸਰੀਰ ਤੰਦਰੁਸਤ ਸਰੀਰ ਆ ਤੇ ਜਹਾਨ ਆ ਤੇ ਜਾਨ ਆ ਤੇ ਜਹਾਨ ਆ। ਅੱਜ ਬੱਚਿਆਂ ਨੂੰ, ਬਜ਼ੁਰਗਾਂ ਨੂੰ ਜਾਣਕਾਰੀ ਦਿੰਦੇ ਆ ਵੀ ਆਪਾਂ ਸਿਹਤ ਦੇ ਖਿਆਲ ਰੱਖਣ ਵਾਸਤੇ। ਧੰਨਵਾਦ ਸਰ ਜੀ, ਬਹੁਤ ਆਪ ਜੀ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਚੈਨਲ ਕਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅਤੀ ਸਤਿਕਾਰਯੋਗ ਸ੍ਰੀ ਜੋਗਿੰਦਰਪਾਲ ਬਾਵਾ ਜੀ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਦੇ ਉੱਤੇ ਬਹੁਤ ਦੂਰ ਦੁਰਾਡੇ ਤੋਂ ਚੱਲ ਕੇ ਸੰਗਤਾਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀਆਂ, ਕਿਉਂਕਿ ਸਤਿਗੁਰਾਂ ਦੀ ਪਾਵਨ ਬਾਣੀ ਦੇ ਮਹਾਂਵਾਕਾਂ ਅਨੁਸਾਰ ਮਾਲਕ ਕਹਿੰਦੇ, "ਜੋ ਉਪਜਿਓ ਸੋ ਵਿਣਸੈ, ਪਰਉ ਆਜ ਕੇ ਕਾਲ, ਨਾਨਕ ਹਰਿ ਗੁਣ ਗਾਇ ਲਏ ਛਾਡ ਸਗਲ ਜੰਜਾਲ।" ਇਸ ਸੰਸਾਰ ਦੀ ਯਾਤਰਾ ਨੂੰ ਸੰਪੂਰਨ ਕਰਦਿਆਂ ਹੋਇਆਂ ਸ੍ਰੀ ਜੋਗਿੰਦਰਪਾਲ ਬਾਵਾ ਜੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਦਾਸ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਾ ਤੇ ਦਾਸ ਸਮੂਹ ਹੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਿਆਂ ਹੋਇਆਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਤੇ ਬੁੱਧੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਵਨ ਕੁਮਾਰ, ਸੁਪੁੱਤਰ ਸ਼੍ਰੀ ਜੋਗਿੰਦਰਪਾਲ, ਮਾਤਾ ਸ਼੍ਰੀ ਕਮਲੇਸ਼ ਕੌਰ, ਕਮਲੇਸ਼ ਰਾਣੀ। ਸਾਡੇ ਪਿਤਾ ਜੀ ਦਾ ਸੁਰਗਵਾਸ 8 ਤਰੀਕ ਨੂੰ ਰਾਤ ਨੂੰ 11:30 ਵਜੇ ਹੋ ਗਿਆ ਸੀ। ਅੱਜ ਉਹਨਾਂ ਦੀ ਰਸਮ ਪਗੜੀ ਕੀਤੀ ਗਈ ਹੈ ਤੇ ਮੇਰਾ ਨਾਨਕਾ ਪਰਿਵਾਰ, ਮੇਰੀਆਂ ਮਾਮੀਆਂ ਤੇ ਸਾਡੇ ਮਾਮਾ ਜੀ ਦੀਆਂ ਨੂੰਹਾਂ, ਸਮਸਤ ਪਰਿਵਾਰ ਸਾਡੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ। ਮੈਂ ਇਹਨਾਂ ਦਾ ਅਤੀ ਦਿਲੋਂ ਧੰਨਵਾਦੀ ਹਾਂ ਜੀ।
ਤੁਸੀਂ ਨਾਲ ਲੈ ਕੇ ਆਓ।